ਛਿਆਸੀ ਨੰਬਰ ਸਵਾਲ ਦਾ ਜਵਾਬ ਏ ਬਈ ਝੀਤ ਕਹਿੰਦੇ ਆ ਵਿਰਲ ਨੂੰ, ਜਾਣੀ ਕਿ ਜਿਵੇਂ ਬੂਹਿਆਂ 'ਚ ਪਹਿਲਾਂ ਮਾੜਾ ਮੋਟਾ ਫਰੜ ਹੁੰਦਾ ਸੀ ਨਾ, ਉਹਨਾਂ 'ਚ ਵਿਰਲ ਰਹਿ ਜਾਂਦੀ ਸੀ, ਉਹਨੂੰ ਕਹਿੰਦੇ ਸੀ ਵੀ ਝੀਤ। ਯਾਨੀ ਕਿ ਦੋ ਚੀਜ਼ਾਂ ਦੇ ਵਿੱਚ ਥੋੜ੍ਹੀ ਜਿਹੀ ਵਿੱਥ ਨੂੰ, ਵਿਰਲ ਨੂੰ, ਦਰਾਰ ਨੂੰ ਝੀਤ ਕਹਿੰਦੇ ਸੀਗੇ। ਅੱਡ ਅੱਡ ਬੋਲੀਆਂ 'ਚ ਅੱਡ ਅੱਡ ਵੀ ਇਹਨੂੰ ਕਹਿੰਦੇ ਹੋਣਗੇ ਕੁਛ ਨਾ ਕੁਛ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਹੋ ਸਕੇ ਤਾਂ ਆਪਦੀ ਬੋਲੀ ਲਿਖ ਦਿਆ ਕਰੋ ਨਾਲ। ਤੇ ਅੱਜ ਕੱਲ੍ਹ ਇਹ ਦਰਾਰ ਬਣ ਗਈ ਹੈ। ਹੁਣ ਵਾਲੇ ਬੱਚਿਆਂ ਨੂੰ ਦਰਾਰ ਪਤਾ ਹੈ, ਝੀਤ, ਵਿੱਥ, ਵਿਰਲ ਇਹ ਕਿਸੇ ਨੂੰ ਨਹੀਂ ਪਤਾ। ਹੁਣ ਵਾਲੇ ਨੂੰ ਸਿੱਧਾ ਦਰਾਰ ਕਹਿੰਦੇ, ਅੱਛਾ ਦਰਾਰ ਕੇ। ਅੱਜ ਦਾ ਸਵਾਲ ਏ ਬਈ, ਨਾਲੇ ਨਾ ਹੋਰ ਦੱਸ ਦਿਆਂ, ਅੱਜ ਵਾਲਾ ਸਵਾਲ ਨਾ ਮੈਨੂੰ ਇੱਕ ਬਾਈ ਗੁਰਦਾਸਪੁਰੀਏ ਨੇ ਭੇਜਿਆ, ਕਹਿੰਦਾ ਵੀਰੇ ਲੌਢਾ ਵੇਲਾ ਪੁੱਛ ਕੀ ਹੁੰਦਾ ਹੈ। ਸਾਡੇ ਵੱਲ ਨਾ ਇਹ ਬੜਾ ਮਸ਼ਹੂਰ ਰਿਹਾ ਏ। ਇਹਦੇ ਨਾਲ ਜਿਹੜੀ ਰੋਚਕ ਕਹਾਣੀ ਉਹ ਮੈਂ ਕੱਲ੍ਹ ਦੱਸੂਗਾ ਨਾਲ ਇਹਦੇ ਵੀ ਕੀ ਜੁੜੀ ਏ। ਤੇ ਸਵਾਲ ਦਾ ਜਵਾਬ ਜ਼ਰੂਰ ਦਿਆ ਕਰੋ। ਸਵਾਲ ਇਹ ਬਈ ਲੌਢਾ ਵੇਲਾ ਕੀ ਹੁੰਦਾ ਏ। ਪਹਿਲਾਂ ਬਹੁਤ ਪ੍ਰਚਲਿਤ ਸ਼ਬਦ ਸੀ ਇਹ ਲੌਢਾ ਵੇਲਾ, ਅੱਜ ਕੱਲ੍ਹ ਵਾਲੇ ਬੱਚਿਆਂ ਨੂੰ ਨਹੀਂ ਬਿਲਕੁਲ ਵੀ ਇਹਦਾ ਪਤਾ ਲੌਢਾ ਵੇਲਾ ਕੀ ਹੁੰਦਾ ਏ।